ਮਾਤਮੀ ਛਾਇਆ ਚਾਰ ਚੁਫੇਰੇ,
ਚਿੰਤੇ ਵਿੱਚ ਨੀਹਾਂ ਦੇ ਛੋਟੇ ਲਾਲ ਅਮੜੀਏ ਤੇਰੇ, ਚਿੰਤੇ ਵਿੱਚ ਨੀਹਾਂ ਦੇ ਛੋਟੇ ਲਾਲ ਅਮੜੀਏ ਤੇਰੇ।
ਭੁੱਬਾ ਮਾਰ ਮਾਰ ਕੇ ਤੇ ਮੋਤੀ ਮਹਿਰਾ ਹਾਲ ਸੁਣਾਉਂਦਾ, ਹੌਕੇ ਲੈ ਲੈ ਦੱਸਦਾ ਸੀ, ਹਾਏ ਅੱਖੀਆਂ ਵਿੱਚੋਂ ਨੀਰ ਬਹਾਉਂਦਾ। ਹੌਕੇ ਲੈ ਲੈ ਦੱਸਦਾ ਸੀ, ਅੱਖੀਆਂ ਵਿੱਚੋਂ ਨੀਰ ਬਹਾਉਂਦਾ।
ਅੱਤ ਹੋ ਗਈ ਜ਼ੁਲਮਾਂ ਦੀ, ਅੱਤ ਹੋ ਗਈ ਜ਼ੁਲਮਾਂ ਦੀ, ਛਾ ਗਏ ਚਾਰੇ ਤਰਫ ਹਨੇਰੇ। ਚਿੰਤੇ ਵਿੱਚ ਨੀਹਾਂ ਦੇ ਛੋਟੇ ਲਾਲ ਅਮੜੀਏ ਤੇਰੇ, ਚਿੰਤੇ ਵਿੱਚ ਨੀਹਾਂ ਦੇ ਛੋਟੇ ਲਾਲ ਅਮੜੀਏ ਤੇਰੇ।
ਸਭ ਖਲਕਤ ਰੋਂਦੀ ਸੀ, ਪਰ ਤੇਰੇ ਪੁੱਤਰ ਮੁਸਕਰਾਉਂਦੇ। ਕਿਵੇਂ ਸਿਦਕ ਨਿਭਾਈ ਦਾ ਉਹ ਵੱਡਿਆਂ ਵੱਡਿਆਂ ਨੂੰ ਸਮਝਾਉਂਦੇ, ਕਿਵੇਂ ਸਿਦਕ ਨਿਭਾਈ ਦਾ ਵੱਡਿਆਂ ਵੱਡਿਆਂ ਨੂੰ ਸਮਝਾਉਂਦੇ।
ਸੀ ਨੂਰ ਮੁਖੜਿਆਂ ਤੇ, ਸੀ ਨੂਰ ਮੁਖੜਿਆਂ ਤੇ, ਨੂਰ ਮੁਖੜਿਆਂ ਤੇ ਪੋਰਾ ਨਹੀਂ ਕੁਮਲਾਏ ਚਿਹਰੇ। ਚਿੰਤੇ ਵਿੱਚ ਨੀਹਾਂ ਦੇ ਛੋਟੇ ਲਾਲ ਅਮੜੀਏ ਤੇਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਲੱਖਾਂ ਦੀ ਤਾਦਾਦ ਦੇ ਵਿੱਚ, ਅੱਜ ਨਹੀਂ ਇੱਕ ਮਹੀਨੇ ਤੋਂ ਲਗਾਤਾਰ ਸਿੱਖ ਪੰਥ ਦੇ ਬਾਨੀ ਸਾਹਿਬ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ, ਤਿਨਾਂ ਦੇ ਲਖਤੇ ਜਿਗਰ ਛੋਟੇ ਸਾਹਿਬਜ਼ਾਦੇ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ, ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ, ਮਾਤਾ ਗੁਜਰ ਕੌਰ ਜੀ ਨੂੰ ਉਹ ਮਹਾਨ ਸ਼ਹੀਦੀਆਂ ਨੂੰ ਨਮਸਕਾਰ ਵੱਧ ਤੋਂ ਵੱਧ ਪਹੁੰਚੇ ਆ। ਤੇ ਮੈਂ ਦੇਖਦਾ ਕਿ ਅੱਜ ਤੋਂ ਨਹੀਂ ਤੋੜ ਛੇ ਸੱਤ ਦੀ ਪੋਹ ਆਨੰਦਪੁਰ ਸਾਹਿਬ ਦੀ ਧਰਤੀ, ਜਿੱਥੋਂ ਸਤਿਗੁਰਾਂ ਨੇ ਕਿਲ੍ਹਾ ਆਨੰਦਗੜ੍ਹ ਛੱਡਿਆ, ਉਹ ਤੋਂ ਇਹ ਜੋੜ ਮੇਲਾ ਸ਼ੁਰੂ ਹੋਇਆ ਆ। ਔਰ ਦਰ ਪੜਾਅ ਦਰ ਫਿਰ ਇਸੇ ਤਰ੍ਹਾਂ ਪਰਿਵਾਰ ਵਿਛੋੜਾ, ਪਰਿਵਾਰ ਵਿਛੋੜੇ ਤੋਂ ਭੱਠਾ ਸਾਹਿਬ, ਭੱਠਾ ਸਾਹਿਬ ਤੋਂ ਫਿਰ ਚਮਕੌਰ ਸਾਹਿਬ, ਮਾਛੀਵਾੜਾ ਤੇ ਹੁਣ ਅੱਜ ਇਸ ਪਵਿੱਤਰ ਧਰਤੀ ਤੇ ਨਗਰ ਕੀਰਤਨ, ਜਿਹੜਾ ਨਗਰ ਕੀਰਤਨ ਤਿੰਨ ਸੌ ਅਠਾਰਾਂ ਉੱਨੀਆਂ ਸਾਲਾਂ ਬਾਅਦ ਵੀ ਇਸ ਗੱਲ ਦਾ ਪ੍ਰਤੀਕ ਆ ਕਿ ਸਤਿਗੁਰੂ ਜੀ ਦੇ ਸਾਹਿਬਜ਼ਾਦਿਆਂ ਨੂੰ ਹਰ ਇੱਕ ਸਿੱਖ ਦੀ ਇੱਕ ਤਾਂਘ ਹੁੰਦੀ, ਚਾਹੇ ਦੇਸ਼ 'ਚ ਬੈਠਾ ਹੋਵੇ, ਵਿਦੇਸ਼ 'ਚ ਬੈਠਾ ਹੋਵੇ, ਕਿ ਮੈਂ ਆਪਣਾ ਮੱਥਾ ਉਸ ਪਵਿੱਤਰ ਧਰਤੀ ਨੂੰ ਜਾ ਕੇ ਲਾਵਾਂ, ਜਿਸ ਧਰਤੀ ਦਾ ਸਭ ਤੋਂ ਮਹਿੰਗਾ ਮੁੱਲ, ਜਿਸ ਧਰਤੀ ਦਾ ਸਭ ਤੋਂ ਵੱਡਾ ਸਿਧਾਂਤਕ ਮੁੱਲ ਅੱਜ ਤੱਕ ਨਾ ਕਿਸੇ ਨੇ ਇਹੋ ਜਿਹੀਆਂ ਸ਼ਹੀਦੀਆਂ ਦਿੱਤੀਆਂ ਤੇ ਨਾ ਕਿਸੇ ਨੇ ਗਾਹਾਂ ਦੇਣੀਆਂ। ਇਹੋ ਵਿਲੱਖਣ ਪੱਖ ਜਿਹੜਾ ਸਤਿਗੁਰੂ ਜੀ ਨੇ ਸਾਨੂੰ ਬਖਸ਼ਿਸ਼ ਕੀਤਾ ਸੀ। ਸੋ ਵੱਡੀ ਤਾਦਾਦ ਦੇ ਵਿੱਚ ਲੋਕ ਇੱਕ ਮਹੀਨੇ ਤੋਂ ਲਗਾਤਾਰ ਇਸ ਧਰਤੀ ਦੇ ਨਤਮਸਤਕ ਹੋ ਰਹੇ ਤੇ ਅੱਜ ਜਿੰਨਾ ਕੁ ਸੰਗਤਾਂ ਦਾ ਉਤਸ਼ਾਹ ਆ, ਮੇਰਾ ਖਿਆਲ ਅੱਜ ਤੱਕ ਦੇ ਸਾਰੇ ਰਿਕਾਰਡ ਜਿਹੜੇ ਪਿਛਲੇ ਆ, ਉਹ ਸਾਰੇ ਰਿਕਾਰਡਾਂ ਤੋਂ ਉੱਤੇ ਵੱਡੀ ਗਿਣਤੀ ਦੇ ਵਿੱਚ ਅੱਜ ਸੰਗਤ ਪਹੁੰਚੀ ਆ। ਇਹ ਗੱਲ ਇਹ ਦਰਸਾਉਂਦੀ ਆ ਕਿ ਸਿੱਖ ਪੰਥ ਅੱਜ ਵੀ ਸਤਿਗੁਰੂ ਜੀ ਦੇ ਉਸ ਪਵਿੱਤਰ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਜੀ ਨੂੰ ਇਸ ਧਰਤੀ ਤੇ ਨਮਸਕਾਰ ਕਰਨ ਦੇ ਜਿਹੜੀਆਂ ਉਹਨੇ ਲੀਹਾਂ ਪਾਈਆਂ, ਉਹਨਾਂ ਲੀਹਾਂ ਦੇ ਉੱਤੇ ਖਾਲਸਾ ਪੰਥ ਅੱਜ ਵੀ ਸ਼ਹੀਦੀਆਂ ਪਾ ਰਿਹਾ। ਸੋ ਗੁਰੂ ਸਾਹਿਬ ਕਿਰਪਾ ਕਰਨ, ਅੱਜ ਸਿਕਲ ਦਾ ਕੇਵਲ ਸਿਮਰਨ ਕਰਨ ਦਾ ਸਮਾਂ, ਬੋਲਣ ਦਾ ਘੱਟ ਆ। ਤੇ ਸਿੰਘ ਸਾਹਿਬ ਨੇ ਵੀ ਆਦੇਸ਼ ਕੀਤਾ ਸੀ ਕਿ ਵੱਧ ਤੋਂ ਵੱਧ ਸਿਮਰਨ ਕਰੀਏ ਤੇ ਅਰਦਾਸ ਕਰੀਏ ਕਿ ਸਿੱਖ ਪੰਥ ਇੱਕ ਥਾਂ ਇਕੱਠਾ ਹੋਵੇ। ਅੱਜ ਦਰਪੇਸ਼ ਜਿਹੜੀਆਂ ਚੁਣੌਤੀਆਂ ਆ, ਉਹਨਾਂ ਦਾ ਸਾਹਮਣਾ ਖਾਲਸਾ ਪੰਥ ਇਕੱਠਾ ਹੋ ਕੇ ਕਰ ਸਕਦਾ। ਸੋ ਸਾਰਾ ਖਾਲਸਾ ਪੰਥ ਇੱਕ ਝੰਡੇ ਥੱਲੇ ਸ਼੍ਰੀ ਅਕਾਲ ਤਖਤ ਦੀ ਸਰਪ੍ਰਸਤੀ ਹੇਠ ਸਾਰੇ ਇਕੱਠੇ ਹੋਣ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।